ਪਿੱਛੇ ਜਿਹੇ ਇੱਕ ਗੀਤ ਬੜਾ ਮਸ਼ਹੂਰ ਹੋਇਆ ਸੀ, ਖਾਣੀਆਂ ਤਾਂ ਬੰਦਿਆ ਤੈਂ ਦੋ ਰੋਟੀਆਂ।
ਖਾਣੀਆਂ ਤਾਂ ਬੰਦਿਆਂ ਤੂੰ ਦੋ ਰੋਟੀਆਂ।
ਮੰਨ ਲਓ ਤੁਹਾਡੀ ਸਿਹਤ ਠੀਕ ਨਹੀਂ ਰਹਿੰਦੀ ਤੇ ਤੁਸੀਂ ਨੇੜੇ ਦੇ ਕਿਸੇ ਡਾਕਟਰ ਨਾਲ ਸੰਪਰਕ ਕਰਦੇ ਹੋ। ਡਾਕਟਰ ਤੁਹਾਡੀ ਜਾਂਚ ਕਰਦਾ ਤੇ ਜਾਂਚ ਕਰਨ ਤੋਂ ਬਾਅਦ ਪਤਾ ਲੱਗਦਾ ਹੈ ਕਿ ਤੁਹਾਡੇ ਵਿੱਚ ਆਇਰਨ ਦੀ ਕਮੀ ਹੈ, ਯਾਨੀ ਕਿ ਤੁਹਾਨੂੰ ਅਨੀਮੀਆ ਨਾਮ ਦੀ ਬਿਮਾਰੀ। ਤੇ ਡਾਕਟਰ ਇਹਦੇ ਲਈ ਤੁਹਾਨੂੰ ਸਲਾਹ ਦਿੰਦਾ ਹੈ ਕਿ ਇਹਦਾ ਇਲਾਜ ਹੈਗਾ ਰੋਟੀ। ਤੇ ਰੋਟੀ ਕਿਹੜੀ? ਜਿਹੜੀ ਡਾਕਟਰ ਸਾਹਿਬ ਆਪ ਆਪਦੇ ਹਸਪਤਾਲ ਚੋਂ ਬਣਵਾ ਕੇ ਤੁਹਾਡੇ ਘਰ ਭੇਜਣਗੇ ਤੇ ਤੁਸੀਂ ਉਹ ਰੋਟੀ ਖਾਣੀ। ਤੇ ਉਹ ਰੋਟੀ ਹੋਏਗੀ ਰੇਡੀਓ ਐਕਟਿਵ ਰੋਟੀ, ਯਾਨੀ ਕਿ ਉਸ ਰੋਟੀ 'ਚ ਮਿਲਿਆ ਹੋਏਗਾ ਪਲੂਟੋਨੀਅਮ, ਤੇ ਤੁਸੀਂ ਅੱਖਾਂ ਮੀਚ ਕੇ ਡਾਕਟਰ ਦੀ ਸਲਾਹ ਤੇ ਉਹ ਰੋਟੀ ਹਰ ਰੋਜ਼ ਖਾ ਰਹੇ ਹੋ। ਇਨਸਾਨੀਅਤ ਦਾ ਸ਼ਰਮਸਾਰ ਹੋਣਾ ਤਾਂ ਲਾਜ਼ਮੀ ਹੈ ਜਦੋਂ ਤੁਹਾਡੀ ਮੁੱਢਲੀ ਜ਼ਰੂਰਤ ਨੂੰ ਲੈ ਕੇ ਤੁਹਾਡੇ ਤੇ ਤਜਰਬੇ ਹੋ ਰਹੇ ਹੋਣ। ਯੂਕੇ 'ਚ ਆਕਸਫੋਰਡ ਤੋਂ ਇੱਕ ਘੰਟੇ ਦੀ ਦੂਰੀ ਤੇ ਇੱਕ ਛੋਟਾ ਜਿਹਾ ਸ਼ਹਿਰ ਹੈ ਕੋਵੈਂਟਰੀ। ਉੱਨੀ ਸੌ ਪੰਜਾਹ ਸੱਠ ਦੇ ਆਸ-ਪਾਸ ਦਕਸ਼ਿਣ ਏਸ਼ੀਆਈ ਲੋਕਾਂ ਨੇ ਖਾਸਾ ਰੁਝਾਨ ਕੀਤਾ ਯੂਕੇ ਵੱਲ ਤੇ ਖਾਸ ਕਰਕੇ ਪੰਜਾਬੀਆਂ ਨੇ। ਤੇ ਕੋਵੈਂਟਰੀ 'ਚ ਬਾਕੀ ਏਸ਼ੀਆਈ ਲੋਕਾਂ ਨਾਲੋਂ ਪੰਜਾਬੀ ਕਿਤੇ ਜ਼ਿਆਦਾ ਵੱਧ ਸਨ। ਕੋਵੈਂਟਰੀ 'ਚ ਰਹਿੰਦੀ ਸੀ ਇੱਕ ਆਮ ਪੰਜਾਬਣ ਘਰੇਲੂ ਔਰਤ ਜਿਹਦਾ ਨਾਮ ਸੀ ਪ੍ਰੀਤਮ ਕੌਰ। ਪ੍ਰੀਤਮ ਕੌਰ ਨੂੰ ਇੱਕ ਦਿਨ ਆਪਣੀ ਸਿਹਤ ਠੀਕ ਨਹੀਂ ਲੱਗੀ ਤੇ ਉਹਨੇ ਇੱਕ ਨਜ਼ਦੀਕੀ ਡਾਕਟਰ ਨਾਲ ਸੰਪਰਕ ਕੀਤਾ। ਡਾਕਟਰ ਦਾ ਕਹਿਣਾ ਸੀ ਕਿ ਤੈਨੂੰ ਅਨੀਮੀਆ ਦੀ ਦਿੱਕਤ ਹੈ ਤੇ ਇਹ ਦਿੱਕਤ ਤੇਰੀ ਖੁਰਾਕ ਕਰਕੇ ਹੈ। ਯੂਕੇ ਸਰਕਾਰ ਵੱਲੋਂ ਇੱਕ ਸਿਹਤ ਭਲਾਈ ਪ੍ਰੋਗਰਾਮ ਚਲਾਇਆ ਗਿਆ ਹੈ ਜੋ ਕਿ ਬਿਲਕੁਲ ਫ੍ਰੀ ਹੈ ਤੇ ਅਸੀਂ ਉਸ ਪ੍ਰੋਗਰਾਮ ਦੇ ਤਹਿਤ ਤੇਰਾ ਇਲਾਜ ਬਿਲਕੁਲ ਫ੍ਰੀ ਕਰ ਸਕਦੇ ਹਾਂ। ਭੋਲੀ ਭਾਲੀ ਪ੍ਰੀਤਮ ਕੌਰ ਨੇ ਝੱਟ ਹਾਂ ਕਰ ਦਿੱਤੀ। ਚਲੋ ਜੀ, ਪ੍ਰੀਤਮ ਕੌਰ ਨੇ ਰਜਿਸਟ੍ਰੇਸ਼ਨ ਕਰਾ ਲਈ ਤੇ ਪ੍ਰੋਸੈਸ ਸ਼ੁਰੂ ਹੋ ਗਿਆ। doctors ਦੀ ਟੀਮ ਦਾ ਇੱਕ ਬੰਦਾ ਹਰ ਰੋਜ਼ ਸਵੇਰ ਸੱਤ ਵਜੇ ਪ੍ਰੀਤਮ ਕੌਰ ਨੂੰ ਰੋਟੀਆਂ ਦੇ ਜਾਂਦਾ ਤੇ ਦੁਪਹਿਰੇ ਉਹਨੂੰ ਕਾਲ ਕਰਕੇ ਪੁੱਛਿਆ ਜਾਂਦਾ ਕਿ ਕੀ ਤੂੰ ਰੋਟੀਆਂ ਖਾਧੀਆਂ? ਜੇ ਕੁਦਰਤੀ ਪ੍ਰੀਤਮ ਕੌਰ ਵੱਲੋਂ ਕਾਲ ਮਿਸ ਹੋ ਜਾਂਦੀ ਤਾਂ ਉਹਨਾਂ ਦੀ ਟੀਮ ਦਾ ਬੰਦਾ ਘਰ ਆਉਂਦਾ, ਆ ਕੇ ਪੁੱਛਦਾ ਕਿ ਰੋਟੀ ਖਾਧੀ, ਬਕਾਇਦਾ ਚੈੱਕ ਕਰਦਾ ਕਿ ਕੀ ਰੋਟੀਆਂ ਖਾ ਲਈਆਂ ਗਈਆਂ ਨੇ ਕਿ ਨਹੀਂ। ਪ੍ਰੀਤਮ ਕੌਰ ਨੂੰ ਜਿਸ ਤਰ੍ਹਾਂ ਡਾਕਟਰ ਤੇ ਡਾਕਟਰ ਦੀ ਟੀਮ ਕਹਿ ਰਹੀ ਸੀ, ਪ੍ਰੀਤਮ ਕੌਰ ਉਸੇ ਤਰ੍ਹਾਂ ਹੀ ਕਰਦੀ ਰਹੀ। ਪਰ ਅਫਸੋਸ ਦੀ ਗੱਲ ਇਹ ਹੈ ਕਿ ਇਹ ਕੋਈ ਸਿਹਤ ਭਲਾਈ ਪ੍ਰੋਗਰਾਮ ਨਹੀਂ ਸੀ, ਇਹ ਸੀ ਇੱਕ ਐਕਸਪੈਰੀਮੈਂਟ ਜੋ ਕਿ ਪ੍ਰੀਤਮ ਕੌਰ ਤੇ ਪ੍ਰੀਤਮ ਕੌਰ ਦੇ ਨਾਲ ਦੀਆਂ ਹੋਰ ਵੀ ਦਕਸ਼ਿਣ ਏਸ਼ੀਆਈ ਔਰਤਾਂ ਤੇ ਕੀਤਾ ਜਾ ਰਿਹਾ ਸੀ। ਇਹ ਸਾਰੀਆਂ ਭੋਲੀਆਂ ਭਾਲੀਆਂ ਔਰਤਾਂ ਇਸ ਕਾਰਜ ਨੂੰ ਭਲਾਈ ਕਾਰਜ ਸਮਝ ਕੇ ਅੱਖਾਂ ਮੀਚ ਕੇ ਡਾਕਟਰਾਂ ਦੀ ਜੀ ਹਜ਼ੂਰੀ 'ਚ ਲੱਗੀਆਂ ਰਹੀਆਂ। ਦਰਅਸਲ ਉੱਨੀ ਸੌ ਪੰਜਾਹ ਸੱਠ ਦੇ ਆਸ-ਪਾਸ doctors ਨੂੰ ਅਨੀਮੀਆ ਬਾਰੇ ਖਾਸੀ ਜਾਣਕਾਰੀ ਹਾਸਲ ਹੋ ਚੁੱਕੀ ਸੀ। ਜੇ ਆਪਾਂ ਸਿੱਧੇ ਸਿੱਧੇ ਸ਼ਬਦਾਂ 'ਚ ਕਹਿ ਲਈਏ ਤਾਂ ਅਨੀਮੀਆ ਨਾਮ ਦੀ ਬਿਮਾਰੀ ਮਾਰਕੀਟ ਵਿੱਚ ਆ ਚੁੱਕੀ ਸੀ। ਦੋਸਤੋ, ਅਨੀਮੀਆ ਉਹ ਬਿਮਾਰੀ ਹੈ ਜਿਹਦੇ ਵਿੱਚ ਬਲੱਡ ਸਾਡੇ ਸਰੀਰ ਦੇ ਆਰਗਨਸ ਤੱਕ ਸਹੀ ਤਰੀਕੇ ਨਾਲ ਆਕਸੀਜਨ ਨਹੀਂ ਪਹੁੰਚਾ ਪਾਉਂਦਾ। ਡਾਕਟਰ ਸਮਝ ਚੁੱਕੇ ਸੀ ਕਿ ਸਾਰਾ ਸਿਆਪਾ ਆਇਰਨ ਦਾ ਹੈ ਤੇ ਆਇਰਨ ਦੀ ਕਮੀ ਔਰਤਾਂ ਦੇ ਵਿੱਚ ਵੱਧ ਪਾਈ ਜਾਂਦੀ ਹੈ, ਸਪੈਸ਼ਲੀ ਦਕਸ਼ਿਣ ਏਸ਼ੀਆਈ ਔਰਤਾਂ 'ਚ। ਪਰ ਉਦੋਂ ਤੱਕ doctors ਨੂੰ ਇਹ ਨਹੀਂ ਪਤਾ ਸੀ ਕਿ human ਬਾਡੀ ਫੂਡ ਦੇ ਵਿੱਚੋਂ ਆਇਰਨ ਨੂੰ ਕਿਸ ਤਰ੍ਹਾਂ ਨਾਲ ਆਬਜ਼ਰਵ ਕਰਦੀ ਹੈ। ਜੇ ਉਹ ਇਹ ਸਮਝ ਲੈਂਦੇ ਤਾਂ ਉਹ ਅਨੀਮੀਆ ਲਈ ਇਲਾਜ ਤੇ ਅਨੀਮੀਆ ਲਈ ਖੁਰਾਕ ਬਣਾ ਲੈਂਦੇ, ਪਰ ਉਹ ਲੱਗ ਪਏ ਹੋਰ ਪੁੱਠੇ ਤਜਰਬੇ ਕਰਨ। ਇੱਥੋਂ ਕਹਾਣੀ ਸ਼ੁਰੂ ਹੁੰਦੀ ਹੈ ਰਿਸਰਚਰ ਪ੍ਰੋਫੈਸਰ ਪੀਟਰ ਐਲਵੁੱਡ ਦੀ। ਪੀਟਰ ਐਲਵੁੱਡ ਨੂੰ ਲੋੜ ਸੀ ਤਿੰਨ ਚੀਜ਼ਾਂ ਦੀ। ਪਹਿਲੀ, ਅਨੀਮੀਆ ਤੋਂ ਪ੍ਰਭਾਵਿਤ ਕਾਫੀ ਸਾਰੇ ਲੋਕਾਂ ਦੀ, ਦੂਜੀ ਇਹੋ ਜਿਹੇ ਫੂਡ ਦੀ ਜਿਹੜਾ ਲੋਕ ਲਗਾਤਾਰ ਖਾਂਦੇ ਹੋਣ, ਜਿਸ ਫੂਡ ਦੇ ਥਰੂ ਲੋਕਾਂ ਦੇ ਸਰੀਰ ਤੱਕ ਆਇਰਨ ਪਹੁੰਚਾਇਆ ਜਾ ਸਕੇ। ਤੇ ਤੀਸਰੀ ਮਰੀਜ਼ ਦੇ ਸਰੀਰ ਦੇ ਵਿੱਚ ਇੱਕ ਐਸੀ ਜਗ੍ਹਾ ਦੀ ਜਿਸ ਜਗ੍ਹਾ ਤੇ ਆਇਰਨ ਪਹੁੰਚਾ ਕੇ ਇਕੱਠਾ ਕੀਤਾ ਜਾ ਸਕੇ ਤੇ ਉਸ ਨੂੰ ਮਾਪਿਆਂ ਤੇ ਜਾਂਚਿਆ ਜਾ ਸਕੇ। ਤੇ ਪੀਟਰ ਏਲਵੁੱਡ ਨੂੰ ਲੱਭ ਗਈਆਂ ਕੋਵੈਂਟਰੀ 'ਚ ਰਹਿੰਦੀਆਂ ਇਹ ਦਕਸ਼ਿਣ ਏਸ਼ੀਆਈ ਕਮਜ਼ੋਰ ਤੇ ਮਰੀਜ਼ ਔਰਤਾਂ। ਤੇ ਇੱਥੋਂ ਸ਼ੁਰੂ ਹੋਇਆ ਇੱਕ ਖਤਰਨਾਕ ਐਕਸਪੈਰੀਮੈਂਟ, ਰੇਡੀਓ ਐਕਟਿਵ ਫੂਡ ਦੇਣ ਦਾ ਐਕਸਪੈਰੀਮੈਂਟ। ਪੀਟਰ ਐਲਵੁੱਡ ਨੇ ਸਭ ਤੋਂ ਪਹਿਲਾਂ ਲੱਭਿਆ ਇੱਕ ਡਾਕਟਰ, ਡਾਕਟਰ ਸ਼ਾਹ। ਇੱਕ ਐਸਾ ਡਾਕਟਰ ਜਿੱਥੇ ਇਹ ਦਕਸ਼ਿਣ ਏਸ਼ੀਆਈ ਔਰਤਾਂ ਸਭ ਤੋਂ ਵੱਧ ਆਉਂਦੀਆਂ ਜਾਂਦੀਆਂ ਸੀ। ਤੇ ਪੀਟਰ ਐਲਵੁੱਡ ਲਈ ਇਹ ਇੱਕ ਸਹੀ ਟਿਕਾਣਾ ਸੀ ਇਹਨਾਂ ਔਰਤਾਂ ਤੇ ਤਜਰਬਾ ਕਰਨ ਦਾ। ਹੁਣ ਡਾਕਟਰ ਸ਼ਾਹ ਨੂੰ ਪੀਟਰ ਐਲਵੁੱਡ ਵੱਲੋਂ ਇਹ ਸਭ ਸੱਚ ਦੱਸ ਕੇ ਵਿੱਚ ਸ਼ਾਮਲ ਕੀਤਾ ਗਿਆ ਜਾਂ ਡਾਕਟਰ ਸ਼ਾਹ ਤੋਂ ਵੀ ਓਹਲਾ ਰੱਖਿਆ ਗਿਆ, ਇਹਦੇ ਬਾਰੇ ਕੋਈ ਵੀ ਸਬੂਤ ਨਹੀਂ ਮਿਲਦੇ, ਕਿਉਂਕਿ ਇਹਦੇ ਬਾਰੇ ਕੋਈ ਦੱਸ ਸਕਦਾ ਸੀ ਤਾਂ ਉਹ ਸੀ ਡਾਕਟਰ ਸ਼ਾਹ। ਪਰ ਡਾਕਟਰ ਸ਼ਾਹ ਦੀ ਬਹੁਤ ਪਹਿਲਾਂ ਮੌਤ ਹੋ ਚੁੱਕੀ ਹੈ। ਤੇ ਡਾਕਟਰ ਸ਼ਾਹ ਇਹਨਾਂ ਭੋਲੀਆਂ ਭਾਲੀਆਂ ਔਰਤਾਂ ਨੂੰ ਪੀਟਰ ਐਲਵੁੱਡ ਸਾਹਮਣੇ ਇੱਕ ਤਜਰਬੇ ਵਜੋਂ ਪੇਸ਼ ਕਰਦੇ ਰਹੇ, ਇਹ ਕਹਿ ਕੇ ਕਿ ਇਹ ਇੱਕ ਸਿਹਤ ਭਲਾਈ ਪ੍ਰੋਗਰਾਮ ਹੈ ਤੇ ਤੁਸੀਂ ਇਹਦੇ 'ਚ ਕਰਨਾ ਕੁਝ ਵੀ ਨਹੀਂ, ਉਹ ਖਾਣਾ ਹੈ ਜੋ ਤੁਸੀਂ ਹਰ ਰੋਜ਼ ਖਾਂਦੇ ਹੋ, ਯਾਨੀ ਕਿ ਰੋਟੀ। ਤੇ ਰੋਟੀ ਤੁਸੀਂ ਆਪ ਨਹੀਂ ਬਣਾਓਗੇ, ਰੋਟੀ ਖਵਾਊਗਾ ਤੁਹਾਨੂੰ ਡਾਕਟਰੀ ਮਹਿਕਮਾ, ਯਾਨੀ ਕਿ ਰੋਟੀ ਤੁਹਾਡੇ ਘਰ ਤੱਕ ਚੱਲ ਕੇ ਆਊਗੀ, ਤੁਸੀਂ ਸਿਰਫ ਖਾਣੀ ਹੈ, ਬਣਾਉਣੀ ਨਹੀਂ। ਤੇ ਹਰ ਰੋਜ਼ ਸਾਡੀ ਟੀਮ ਤੁਹਾਡੇ ਤੱਕ ਇਹ ਰੋਟੀਆਂ ਲੈ ਕੇ ਆਊਗੀ ਤੇ ਤੁਸੀਂ ਇਹ ਰੋਟੀ ਖਾਣੀ ਹੈ। ਉਸ ਤੋਂ ਬਾਅਦ ਤੁਹਾਨੂੰ ਕਾਲ ਕਰਕੇ ਕਨਫਰਮ ਕੀਤਾ ਜਾਊਗਾ ਕਿ ਕੀ ਸਹੀ ਸਮੇਂ ਤੇ ਤੁਸੀਂ ਇਹ ਪੌਸ਼ਟਿਕ ਰੋਟੀ ਖਾ ਲਈ। ਤੇ ਜੇ ਤੁਸੀਂ ਕਾਲ ਪਿਕ ਨਹੀਂ ਕੀਤੀ ਤਾਂ ਬਕਾਇਦਾ ਟੀਮ ਤੁਹਾਡੇ ਘਰ ਆਊਗੀ, ਆ ਕੇ ਕਨਫਰਮ ਕਰੂਗੀ ਕਿ ਕੀ ਤੁਸੀਂ ਰੋਟੀ ਖਾ ਲਈ। ਤੁਹਾਡੀ ਕਿਚਨ ਦੇ ਵਿੱਚ ਤੁਹਾਡੇ ਆਲੇ ਦੁਆਲੇ ਚੈੱਕ ਕੀਤਾ ਜਾਊਗਾ ਕਿ ਕਿਤੇ ਤੁਸੀਂ ਇਹ ਰੋਟੀਆਂ ਸੁੱਟ ਤੇ ਨਹੀਂ ਦਿੱਤੀਆਂ। ਤੇ ਐਦਾਂ ਹੀ ਹੋਇਆ। ਪੀਟਰ ਐਲਵੁੱਡ ਦੀ ਟੀਮ ਦਾ ਇੱਕ ਬੰਦਾ ਟੌਮ ਬੈਂਜਾਮਿਨ ਹਰ ਰੋਜ਼ ਇਹਨਾਂ ਇੱਕੀ ਦਕਸ਼ਿਣ ਏਸ਼ੀਆਈ ਔਰਤਾਂ ਦੇ ਘਰਾਂ 'ਚ ਰੋਟੀਆਂ ਲੈ ਕੇ ਆਉਂਦਾ ਤੇ ਰੋਟੀਆਂ ਦੇ ਕੇ ਵਾਪਸ ਚਲਾ ਜਾਂਦਾ। ਤੇ ਇਹ ਇੱਕੀ ਭੋਲੀਆਂ ਭਾਲੀਆਂ ਔਰਤਾਂ ਇਹ ਸਮਝ ਕੇ ਰੋਟੀਆਂ ਖਾਈ ਗਈਆਂ ਕਿ ਇਹ ਕੋਈ ਜਾਦੂਈ ਦਵਾਈ ਹੈ ਜਿਹੜੀ ਕੁਝ ਦਿਨਾਂ ਦੇ ਵਿੱਚ ਸਾਨੂੰ ਸਿਹਤਯਾਬ ਕਰ ਦੇਵੇਗੀ। ਅਖੀਰ ਸੋਲਾਂ ਦਿਨ ਲਗਾਤਾਰ ਰੋਟੀਆਂ ਖਵਾਉਣ ਤੋਂ ਬਾਅਦ ਸਤਾਰ੍ਹਵੇਂ ਦਿਨ ਪੀਟਰ ਐਲਵੁੱਡ ਦੀ ਟੀਮ ਇਹਨਾਂ ਇੱਕੀ ਘਰਾਂ 'ਚ ਆਉਂਦੀ ਹੈ। ਸਵੇਰ ਸੱਤ ਵਜੇ ਦਾ ਟਾਈਮ ਸੀ। ਇਹਨਾਂ ਸਾਰੀਆਂ ਔਰਤਾਂ ਨੂੰ ਅਲੱਗ-ਅਲੱਗ ਵੈਨਾਂ ਦੇ ਵਿੱਚ ਬਿਠਾ ਕੇ ਤੇ ਉੱਥੋਂ ਲੈ ਕੇ ਜਾਇਆ ਜਾਂਦਾ ਹੈ। ਇਹਨਾਂ ਔਰਤਾਂ ਨੂੰ ਇਹ ਲੱਗ ਰਿਹਾ ਸੀ ਕਿ ਸਾਨੂੰ ਹਸਪਤਾਲ ਲਿਜਾਇਆ ਜਾ ਰਿਹਾ, ਸਾਡਾ ਟੈਸਟ ਕੀਤਾ ਜਾਊਗਾ, ਸਾਡੇ ਚੈੱਕਅਪ ਕੀਤੇ ਜਾਣਗੇ ਤੇ ਦੱਸਿਆ ਜਾਊਗਾ ਕਿ ਹੁਣ ਤੁਸੀਂ ਠੀਕ ਹੋ ਰਹੇ ਹੋ। ਪਰ ਹੋਇਆ ਇਸ ਦੇ ਉਲਟ। ਇਹਨਾਂ ਸਾਰੀਆਂ ਔਰਤਾਂ ਨੂੰ ਲਿਜਾਇਆ ਗਿਆ ਹਾਰਵੈਲ ਰਿਸਰਚ ਸੈਂਟਰ, ਜਿੱਥੇ ਲਿਜਾ ਕੇ ਇਹਨਾਂ ਨੂੰ ਬਹੁਤ ਸਾਰੀਆਂ ਵੱਡੀਆਂ ਵੱਡੀਆਂ ਮਸ਼ੀਨਾਂ ਦੇ ਵਿੱਚ ਪਾ ਦਿੱਤਾ ਗਿਆ। ਇਹਨਾਂ ਦੇ ਕਾਫੀ ਸਾਰੇ ਟੈਸਟ ਕੀਤੇ ਗਏ ਤੇ ਟੈਸਟ ਕਰਨ ਤੋਂ ਬਾਅਦ ਇਹਨਾਂ ਨੂੰ ਇਹਨਾਂ ਦੇ ਘਰ ਵਾਪਸ ਛੱਡ ਦਿੱਤਾ ਗਿਆ। ਇਹ ਸਿਲਸਿਲਾ ਲਗਾਤਾਰ ਕਈ ਦਿਨ ਚੱਲਦਾ ਰਿਹਾ ਤੇ ਅਖੀਰ ਲਾਸਟ ਡੇ ਇਹਨਾਂ ਨੂੰ ਘਰ ਛੱਡਣ ਤੋਂ ਬਾਅਦ ਨਾ ਤਾਂ ਉਸ ਮਹਿਕਮੇ ਨੇ ਦੁਬਾਰਾ ਕਦੇ ਇਹਨਾਂ ਨੂੰ ਕਾਲ ਕੀਤੀ, ਨਾ ਉਸ ਦਿਨ ਤੋਂ ਬਾਅਦ ਇਹਨਾਂ ਦੇ ਘਰੇ ਕਦੇ ਰੋਟੀ ਆਈ ਤੇ ਨਾ ਹੀ ਇਹਨਾਂ ਔਰਤਾਂ ਨੂੰ ਕਦੇ ਇਹ ਦੱਸਿਆ ਗਿਆ ਕਿ ਤੁਹਾਡੇ ਜਿਹੜੇ ਟੈਸਟ ਕੀਤੇ ਗਏ ਨੇ, ਉਹਨਾਂ ਦਾ ਰਿਜ਼ਲਟ ਕੀ ਨਿਕਲਿਆ, ਕੀ ਤੁਸੀਂ ਠੀਕ ਹੋਈਆਂ ਜਾਂ ਤੁਸੀਂ ਠੀਕ ਨਹੀਂ ਹੋਈਆਂ। ਇਹਨਾਂ ਔਰਤਾਂ ਨਾਲ ਉਸ ਦਿਨ ਤੋਂ ਬਾਅਦ ਕਿਸੇ ਤਰ੍ਹਾਂ ਦਾ ਕੋਈ ਵੀ ਸੰਪਰਕ ਨਹੀਂ ਕੀਤਾ ਗਿਆ। ਉੱਨੀ ਸੌ ਸੱਤਰ ਦੇ ਵਿੱਚ ਪੀਟਰ ਏਲਵੁੱਡ ਦਾ ਇੱਕ ਲੇਖ ਛਪਦਾ ਹੈ, ਜਿਸ ਲੇਖ ਦਾ ਟਾਈਟਲ ਸੀ ਆਟੇ ਤੋਂ ਬਣੀ ਚਪਾਤੀ ਚੋਂ ਆਇਰਨ ਦਾ ਸੋਖਣ। ਤੇ ਇਹ ਲਾਸਟ ਕੋਈ ਲੇਖ ਸੀਗਾ ਜਿਹੜਾ ਪੀਟਰ ਏਲਵੁੱਡ ਵੱਲੋਂ ਕਿਤੇ ਪ੍ਰਕਾਸ਼ਿਤ ਕੀਤਾ ਗਿਆ ਤੇ ਉਸ ਤੋਂ ਬਾਅਦ ਪੀਟਰ ਏਲਵੁੱਡ ਵੱਲੋਂ ਇਸ ਤਜਰਬੇ ਬਾਰੇ ਕਿਤੇ ਵੀ ਕੋਈ ਨਾ ਤਾਂ ਜ਼ਿਕਰ ਕੀਤਾ ਗਿਆ ਤੇ ਨਾ ਹੀ ਕੋਈ ਕਦੇ ਲੇਖ ਛਪਿਆ। ਤੇ ਇਸ ਤੋਂ ਬਾਅਦ ਐਂਟਰੀ ਹੁੰਦੀ ਹੈ ਬ੍ਰਿਟਿਸ਼ ਫਿਲਮ ਨਿਰਮਾਤਾ ਜੌਨ ਬਰਾਊਨਲੋ। ਜੌਨ ਬਰਾਊਨਲੋ ਉੱਨੀ ਸੌ ਨੱਬੇ ਦੇ ਦਸ਼ਕ ਦੇ ਵਿੱਚ ਇੱਕ ਇਹੋ ਜਿਹੇ ਸਕੈਂਡਲ ਦਾ ਪਰਦਾਫਾਸ਼ ਕਰਦੇ ਨੇ ਜਿਹਦੇ ਨਾਲ ਅਮਰੀਕੀ ਮੈਡੀਕਲ ਇੰਡਸਟਰੀ ਹਿੱਲ ਜਾਂਦੀ ਹੈ। ਗੱਲ ਬਾਹਰ ਨਿਕਲ ਕੇ ਇਹ ਆਉਂਦੀ ਹੈ ਕਿ ਲੋਕਾਂ ਨੂੰ ਕਿਸੇ ਐਸੀ ਸ਼ੈ ਦਾ ਇੰਜੈਕਸ਼ਨ ਲਾਇਆ ਗਿਆ ਹੈ ਜਿਹੜੀ ਸ਼ੈ ਪਰਮਾਣੂ ਬੰਬ ਬਣਾਉਣ ਦੇ ਵਿੱਚ ਕੰਮ ਆਉਂਦੀ ਹੈ। ਆਈਲਿਨ ਵੇਮਸ, ਇੱਕ ਅਮਰੀਕੀ ਪੱਤਰਕਾਰ, ਉੱਨੀ ਸੌ ਸੱਠ ਦੇ ਵਿੱਚ ਉਸਨੇ ਇੱਕ ਖੁਲਾਸਾ ਕੀਤਾ ਕਿ ਜਦੋਂ ਅਨੀਮੀਆ ਆਪਣੇ ਚਰਮ ਤੇ ਸੀ ਤਾਂ ਲੋਕਾਂ ਦੇ ਨਾਲ ਬੇਈਮਾਨੀ ਨਾਲ ਕੁਝ ਰੇਡੀਓ ਐਕਟਿਵ ਐਕਸਪੈਰੀਮੈਂਟ ਕੀਤੇ ਗਏ। ਇਹਨਾਂ ਵਿੱਚ ਉਹਨਾਂ ਅਠਾਰਾਂ ਲੋਕਾਂ ਦਾ ਜ਼ਿਕਰ ਸੀ ਜਿਨ੍ਹਾਂ ਨੂੰ ਪਲੂਟੋਨੀਅਮ ਦਾ ਟੀਕਾ ਲਾਇਆ ਗਿਆ। ਵੇਮਸ ਨੇ ਇਸ ਐਕਸਪੈਰੀਮੈਂਟ ਨੂੰ ਸ਼ਰੇਆਮ ਘਟੀਆ ਕਰਾਰ ਦਿੱਤਾ ਤੇ ਵੇਮਸ ਨੂੰ ਪੱਤਰਕਾਰੀ 'ਚ ਬਹਾਦਰੀ ਨਾਲ ਕੀਤੇ ਇਸ ਖੁਲਾਸੇ ਲਈ ਇੱਕ ਸਨਮਾਨ ਨਾਲ ਸਨਮਾਨਿਤ ਕੀਤਾ ਗਿਆ, ਜਿਸ ਸਨਮਾਨ ਦਾ ਨਾਮ ਹੈ ਪੁਲਿਟਜ਼ਰ। ਜਦੋਂ ਫਿਲਮ ਨਿਰਮਾਤਾ ਜੌਨ ਬਰਾਊਨਲੋ ਨੇ ਵੇਮਸ ਦੀਆਂ ਇਹਨਾਂ ਰਿਪੋਰਟਾਂ ਨੂੰ ਪੜ੍ਹਿਆ ਤਾਂ ਉਸਨੇ ਰੌਲਾ ਪਾ ਦਿੱਤਾ ਕਿ ਜੇ ਅਮਰੀਕੀ ਸਰਕਾਰ ਉਸ ਵੇਲੇ ਇਸ ਤਰ੍ਹਾਂ ਦੀਆਂ ਹਰਕਤਾਂ ਕਰ ਸਕਦੀ ਆ ਤਾਂ ਇਹ ਸੰਭਵ ਹੀ ਨਹੀਂ ਹੈ ਕਿ ਬ੍ਰਿਟਿਸ਼ ਗਵਰਨਮੈਂਟ ਕਦੇ ਘੱਟ ਰਹੀ ਹੋਵੇ। ਤੇ ਜਦੋਂ ਇਹ ਗੱਲ ਬਾਹਰ ਆਈ ਤਾਂ ਉਸ ਸਮੇਂ ਦੀ ਬ੍ਰਿਟਿਸ਼ ਸਰਕਾਰ ਇਸ ਗੱਲ ਤੋਂ ਸਾਫ਼ ਮੁੱਕਰ ਗਈ। ਪਰ ਜੌਨ ਬਰਾਊਨਲੋ ਨੇ ਆਪਣੀ ਜਾਂਚ ਪੜਤਾਲ ਜਾਰੀ ਰੱਖੀ। ਹਫ਼ਤਿਆਂ ਤੱਕ ਐਮ ਆਰ ਸੀ ਦੇ ਸਾਰੇ ਰਿਕਾਰਡਸ ਖੰਗਾਲਣ ਤੋਂ ਬਾਅਦ ਬਰਾਊਨਲੋ ਇਸ ਨਤੀਜੇ ਤੇ ਪਹੁੰਚਿਆ ਕਿ ਜੋ ਵੀ ਸੀ, ਇਹ ਸੀ ਕੋਈ ਨਾ ਕੋਈ ਗੈਰ ਮਨੁੱਖੀ ਕਾਰਾ। ਤੇ ਜੌਨ ਨੇ ਇਹਦੇ ਲਈ ਸੋਚਿਆ ਕਿ ਹੁਣ ਜੇ ਇਹਦੇ ਬਾਰੇ ਕੋਈ ਸਹੀ ਜਾਣਕਾਰੀ ਦੇ ਸਕਦਾ ਹੈ ਤਾਂ ਉਹ ਦੇ ਸਕਦੀਆਂ ਨੇ ਉਹ ਇੱਕੀ ਔਰਤਾਂ। ਤੇ ਜਦੋਂ ਇਹਦੇ ਲਈ ਬ੍ਰਿਟਿਸ਼ ਮੈਡੀਕਲ ਕਾਉਂਸਲ ਤੇ ਪੀਟਰ ਏਲਵੁੱਡ ਤੱਕ ਜੌਨ ਨੇ ਸੰਪਰਕ ਕੀਤਾ ਤਾਂ ਉਹ ਇਸ ਗੱਲ ਤੋਂ ਸਾਫ਼ ਮੁੱਕਰ ਗਏ ਕਿ ਸਾਨੂੰ ਇਹਨਾਂ ਇੱਕੀ ਔਰਤਾਂ ਬਾਰੇ ਕਿਸੇ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਨਹੀਂ ਹੈਗੀ। ਜੌਨ ਨੇ ਆਪਣੀ ਟੀਮ ਇਕੱਠੀ ਕੀਤੀ ਤੇ ਜਾ ਪਹੁੰਚਿਆ ਕੋਵੈਂਟਰੀ। ਕੋਵੈਂਟਰੀ ਦੇ ਵਿੱਚ ਉਹਨੇ ਚੱਪਾ ਚੱਪਾ ਛਾਣ ਮਾਰਿਆ, ਕੱਲੇ ਕੱਲੇ ਘਰ ਦਾ ਬੂਹਾ ਖੜਕਾ ਖੜਕਾ ਕੇ ਪੁੱਛਿਆ ਤੇ ਅਖੀਰ ਨਤੀਜੇ ਵਜੋਂ ਇਹ ਨਿਕਲਿਆ ਕਿ ਉਹਨੂੰ ਮਿਲ ਗਈ ਉਹਨਾਂ ਇੱਕੀਆਂ ਚੋਂ ਇੱਕ ਔਰਤ, ਜਿਸ ਦਾ ਨਾਮ ਸੀ ਪ੍ਰੀਤਮ ਕੌਰ, ਜੋ ਕਿ ਇੱਕ ਪੰਜਾਬਣ ਸੀ। ਪਰ ਪ੍ਰੀਤਮ ਕੌਰ ਉਸ ਵੇਲੇ ਕਾਫੀ ਬਜ਼ੁਰਗ ਹੋ ਚੁੱਕੀ ਸੀ। ਜੌਨ ਤੇ ਉਹਦੀ ਟੀਮ ਦੀ ਰਿਕੁਐਸਟ ਕਰਨ ਤੋਂ ਬਾਅਦ ਪ੍ਰੀਤਮ ਕੌਰ ਤੇ ਉਹਦਾ ਬੇਟਾ ਜੌਨ ਇੰਟਰਵਿਊ ਦੇਣ ਲਈ ਤਿਆਰ ਹੋ ਗਏ। ਪ੍ਰੀਤਮ ਕੌਰ ਦਾ ਕਹਿਣਾ ਸੀ ਕਿ ਇਹਦੇ ਪਿੱਛੇ ਇੰਨੀ ਵੱਡੀ ਚਾਲ ਸੀ, ਇਹਦਾ ਉਹਨੂੰ ਕਦੇ ਵੀ ਪਤਾ ਨਹੀਂ ਸੀ। ਜੇ ਉਹਨੂੰ ਇਹਨਾਂ ਰੋਟੀਆਂ ਦਾ ਪਹਿਲਾਂ ਹੀ ਪਤਾ ਲੱਗ ਜਾਂਦਾ ਤਾਂ ਉਹ ਇਹਨਾਂ ਰੋਟੀਆਂ ਨੂੰ ਕਦੇ ਵੀ ਜੀਭ ਤੇ ਨਾ ਧਰਦੀ। ਜਦੋਂ ਪ੍ਰੀਤਮ ਕੌਰ ਦੀ ਖਬਰ ਕੋਵੈਂਟਰੀ ਦੇ ਵਿੱਚ ਉੱਡੀ ਤਾਂ ਇੱਕ ਹੋਰ ਕੁੜੀ ਸਾਹਮਣੇ ਆਈ। ਇਸ ਕੁੜੀ ਦੀ ਮਾਂ ਵੀ ਇਹਨਾਂ ਇੱਕੀ ਔਰਤਾਂ ਦੇ ਵਿੱਚ ਸ਼ਾਮਲ ਸੀ, ਪਰ ਅਫਸੋਸ ਦੀ ਗੱਲ ਸੀ ਕਿ ਇਹ ਔਰਤ ਉਸ ਵੇਲੇ ਮਰ ਚੁੱਕੀ ਸੀ। ਪਰ ਉਸ ਕੁੜੀ ਦਾ ਕਹਿਣਾ ਸੀ ਕਿ ਮੇਰੀ ਮਾਂ ਨੂੰ ਸਾਰੀ ਜ਼ਿੰਦਗੀ ਸਿਹਤ ਸੰਬੰਧੀ ਸਮੱਸਿਆਵਾਂ ਪੇਸ਼ ਆਉਂਦੀਆਂ ਰਹੀਆਂ ਤੇ ਈਵਨ ਉਹਨੂੰ ਕੈਂਸਰ ਵੀ ਹੋ ਗਿਆ ਸੀ। ਹੋ ਸਕਦਾ ਹੈ ਇਹ ਸਭ ਉਹਨਾਂ ਰੇਡੀਓ ਐਕਟਿਵ ਰੋਟੀਆਂ ਕਰਕੇ ਹੋਇਆ ਹੋਵੇ ਜਾਂ ਨਾ ਹੋਇਆ ਹੋਵੇ, ਪਰ ਅਫਸੋਸ ਦੀ ਗੱਲ ਇਹ ਹੈ ਕਿ ਇਹਨਾਂ ਇੱਕੀ ਔਰਤਾਂ ਤੇ ਇੰਨਾ ਵੱਡਾ ਤਜਰਬਾ ਕੀਤਾ ਗਿਆ, ਪਰ ਤਜਰਬਾ ਕਰਨ ਤੋਂ ਬਾਅਦ ਉਹਨਾਂ ਦੀ ਟੀਮ ਨੇ ਕਦੇ ਵੀ ਆ ਕੇ ਇਹਨਾਂ ਔਰਤਾਂ ਦੀ ਜਾਤ ਤੱਕ ਨਹੀਂ ਪੁੱਛੀ, ਬਾਤ ਤੱਕ ਨਹੀਂ ਪੁੱਛੀ ਕਿ ਉਹ ਕਿਸ ਹਾਲਾਤ 'ਚ ਨੇ, ਠੀਕ ਵੀ ਨੇ, ਜਿਉਂਦੀਆਂ ਨੇ ਜਾਂ ਮਰ ਚੁੱਕੀਆਂ। ਤੇ ਉਸ ਤੋਂ ਵੀ ਵੱਡੀ ਅਫਸੋਸ ਦੀ ਗੱਲ ਇਹ ਹੈ ਕਿ ਜਿਹੜੀ ਟੀਮ ਨੇ ਇਹਨਾਂ ਤੇ ਇਹ ਤਜਰਬਾ ਕੀਤਾ, ਉਸ ਟੀਮ ਨੇ ਇਹਨਾਂ ਦਾ ਰਿਕਾਰਡ ਤੱਕ ਵੀ ਨਹੀਂ ਰੱਖਿਆ। ਹੁਣ ਬ੍ਰਿਟਿਸ਼ ਫਿਲਮ ਨਿਰਮਾਤਾ ਜੌਨ ਬਰਾਊਨਲੋ ਦੀ ਡਾਕੂਮੈਂਟਰੀ ਬਣ ਕੇ ਜਦੋਂ ਬਾਹਰ ਆਈ ਤਾਂ ਕੋਵੈਂਟਰੀ ਇਲਾਕੇ ਦੇ ਵਿੱਚ ਤਰਥੱਲੀ ਮਚ ਗਈ। ਕੋਵੈਂਟਰੀ ਦੇ ਲੋਕਾਂ ਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਉਹਨਾਂ ਦੀ ਨੱਕ ਦੇ ਥੱਲੇ ਇੰਨਾ ਵੱਡਾ ਖਤਰਨਾਕ ਐਕਸਪੈਰੀਮੈਂਟ ਹੋ ਚੁੱਕਿਆ ਹੈ। ਡਾਕੂਮੈਂਟਰੀ ਦੇ ਰਿਲੀਜ਼ ਹੋਣ ਤੋਂ ਬਾਅਦ ਮੈਡੀਕਲ research ਕਾਉਂਸਲ ਹਰਕਤ ਵਿੱਚ ਆਈ ਤੇ ਉਹਨਾਂ ਨੇ ਜਾਂਚ ਸ਼ੁਰੂ ਕਰ ਦਿੱਤੀ, ਪਰ ਹੋਇਆ ਉਹੀ ਜੋ ਅਕਸਰ ਹੁੰਦਾ ਹੈ, ਜਾਂਚ ਸ਼ੁਰੂ ਹੋਈ ਤੇ ਜਾਂਚ ਬੰਦ ਹੋ ਗਈ। ਉਹਨਾਂ ਦੋਨਾਂ ਔਰਤਾਂ ਦੀਆਂ ਗਵਾਹੀਆਂ ਦੇ ਆਧਾਰ ਤੇ ਇੱਕ ਰਿਪੋਰਟ ਤਿਆਰ ਕੀਤੀ ਗਈ ਤੇ ਬਾਅਦ ਚ ਰਿਪੋਰਟ ਨੂੰ ਬੰਦ ਕਰਕੇ ਇੱਕ ਪਾਸੇ ਰੱਖ ਦਿੱਤਾ ਗਿਆ। ਇਸ ਡਾਕੂਮੈਂਟਰੀ ਨਾਲ ਦੋ ਔਰਤਾਂ ਤਾਂ ਜ਼ਰੂਰ ਸਾਹਮਣੇ ਆਈਆਂ, ਪਰ ਬਾਕੀ ਉਹ ਉੱਨੀ ਔਰਤਾਂ ਕੌਣ ਸੀ, ਉਹ ਜਿਉਂਦੀਆਂ ਨੇ ਜਾਂ ਮਰ ਚੁੱਕੀਆਂ ਨੇ ਜਾਂ ਕਿੱਥੇ ਨੇ, ਇਹਦਾ ਉਸ ਤੋਂ ਬਾਅਦ ਅੱਜ ਤੱਕ ਕੁਝ ਵੀ ਪਤਾ ਨਹੀਂ ਲੱਗ ਸਕਿਆ। ਜਿਵੇਂ ਇਹਨਾਂ ਗੋਰੀ ਚਮੜੀ ਵਾਲੇ ਲੋਕਾਂ ਨੇ ਅਨੇਕਾਂ ਸਾਲਾਂ ਸਦੀਆਂ ਤੱਕ ਹੋਰ ਲੋਕਾਂ ਤੇ ਤਸ਼ੱਦਦ ਕੀਤਾ, ਉਸੇ ਤਰ੍ਹਾਂ ਹੀ ਆਪਣੀ ਫਿਤਰਤ ਅਨੁਸਾਰ ਦੂਸਰੀ ਚਮੜੀ ਵਾਲੇ ਲੋਕਾਂ ਨੂੰ ਆਪਣੇ ਤਜਰਬਿਆਂ ਲਈ ਵਰਤਿਆ ਤੇ ਮੁੜ ਕੇ ਕਦੇ ਕੋਈ ਸੁਣਵਾਈ ਨਹੀਂ ਕੀਤੀ, ਨਾ ਪਹਿਲਾਂ ਕਦੇ ਕਿਸੇ ਦੀ ਸਹਿਮਤੀ ਲਈ ਤੇ ਨਾ ਮੁੜ ਕੇ ਕਦੇ ਕੋਈ ਇਨਸਾਫ ਕੀਤਾ। ਇਸ ਸਾਰੇ ਮੈਟਰ ਦੇ ਉੱਪਰ ਡਾਕਟਰ ਲੂਇਸ ਰਾਏ ਦਾ ਸੰਨ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਟਵੀਟ ਵਾਇਰਲ ਹੁੰਦਾ ਹੈ ਤੇ ਪੂਰੀ ਦੁਨੀਆ ਦੇ ਵਿੱਚ ਇਸ ਮੈਟਰ ਦੀ ਗੱਲ ਇੱਕ ਵਾਰ ਫੇਰ ਤੋਂ ਸ਼ੁਰੂ ਹੋ ਜਾਂਦੀ ਹੈ। ਕੋਵੈਂਟਰੀ ਦੀ ਇੱਕ ਲੀਡਰ ਤਾਈਵੋ ਵਾਟਮੀ ਨੇ ਇਸ ਗੱਲ ਨੂੰ ਸ਼ਰਮਨਾਕ ਤੇ ਗੈਰ ਮਨੁੱਖੀ ਕਾਰਾ ਕਿਹਾ ਤੇ ਇਹਦੀ ਜਾਂਚ ਦੀ ਮੰਗ ਕੀਤੀ, ਪਰ ਹੁਣ ਦੋ ਸਾਲ ਹੋ ਚੱਲੇ ਨੇ, ਹਜੇ ਤੱਕ ਕਿਸੇ ਨੂੰ ਵੀ ਜ਼ਿੰਮੇਵਾਰ ਨਹੀਂ ਠਹਿਰਾਇਆ ਗਿਆ ਤੇ ਨਾ ਹੀ ਇਹਨੂੰ ਲੈ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਗ੍ਰਿਫਤਾਰੀ ਅਜੇ ਤੱਕ ਹੋਈ ਹੈ। ਹੋ ਸਕਦਾ ਹੈ ਕਿ ਜਿਵੇਂ ਸੌ ਸਾਲ ਬਾਅਦ ਟਰੂਡੋ ਨੇ ਕੋਮਾਗਾਟਾ ਮਾਰੂ ਲਈ ਸੌਰੀ ਫੀਲ ਕੀਤੀ ਸੀ, ਇਹਦੇ ਬਾਰੇ ਵੀ ਕੋਈ ਜਨਤਕ ਮਾਫੀ ਮੰਗ ਲਵੇ, ਪਰ ਅਫਸੋਸ ਉਦੋਂ ਤੱਕ ਇਸ ਐਕਸਪੈਰੀਮੈਂਟ ਨਾਲ ਜੁੜੀ ਹੋਈ ਕੋਈ ਵੀ ਔਰਤ ਸ਼ਾਇਦ ਜਿਉਂਦੀ ਨਾ ਬਚੀ। ਅਸੀਂ ਸਮਾਜ ਦੀ ਬਿਹਤਰੀ ਲਈ ਆਪਣਾ ਫਰਜ਼ ਨਿਭਾਉਂਦੇ ਹੋਏ ਇਹ ਕਹਾਣੀ ਤੁਹਾਡੇ ਸਾਹਮਣੇ ਰੱਖੀ ਹੈ। ਜੇ ਤੁਸੀਂ ਚਾਹੋ ਤਾਂ ਇਸ ਨੂੰ ਸ਼ੇਅਰ ਕਰਕੇ ਸਾਡੀ ਆਵਾਜ਼ ਦੁਨੀਆ ਤੱਕ ਪਹੁੰਚਾ ਸਕਦੇ ਹੋ। ਹੋ ਸਕਦਾ ਹੈ ਤੁਹਾਡੇ ਸ਼ੇਅਰ ਨਾਲ ਕਿਸੇ ਇੱਕ ਨੂੰ ਇਨਸਾਫ ਮਿਲ ਜਾਵੇ। ਸਤਿ ਸ਼੍ਰੀ ਅਕਾਲ।